ਜਿਸ ਹਿਸਾਬ ਦੇ ਨਾਲ ਦੁਨੀਆ ਤਰੱਕੀ ਕਰ ਰਹੀ ਹੈ ਜਾਂ ਜਿਸ ਹਿਸਾਬ ਦੇ ਨਾਲ ਚੀਨ ਨੇ ਆਪਣੀ ਜਿਹੜੀ ਆ ਸਪੀਡ ਫੜੀ ਹੋਈ ਹੈ ਅਤੇ ਜਿਸ ਹਿਸਾਬ ਦੇ ਨਾਲ ਐਲਨ ਮਸਕ ਜਿਹੜੇ ਆ, ਜਿਹੜੇ ਟੈਸਲਾ ਦੇ ਨਿਰਮਾਤਾ ਨੇ, ਟੈਸਲਾ ਇੱਕ ਇਲੈਕਟ੍ਰੋਨਿਕ ਗੱਡੀ ਹੈ ਅਤੇ ਸਭ ਤੋਂ ਪਹਿਲਾਂ ਟੈਸਲਾ ਜਿਹੜੀ ਹੈ ਉਹ ਮਾਰਕੀਟ 'ਚ ਆਈ ਹੈ ਇੱਕ ਈ ਵੀ ਵਹੀਕਲ ਦੇ ਤੌਰ 'ਤੇ, ਬੈਟਰੀ ਵਾਲੀ ਗੱਡੀ, ਜਿਹਨੇ ਯੂਰਪ ਦੇ ਵਿੱਚ, ਖਾਸ ਕਰਕੇ ਅਮੈਰੀਕਾ ਦੇ ਵਿੱਚ ਕਾਫੀ ਜਿਹੜੀ ਹੈ ਉਹ ਤਸੱਲੀ ਬਖਸ਼ ਜਿਹੜੀ ਉਹਨਾਂ ਦੀ ਸਰਵਿਸ ਰਹੀ ਹੈ ਅਤੇ ਉਸ ਵੱਲ ਵੇਖ ਕੇ ਹੀ ਜਿਹੜੀਆਂ ਬਾਹਲੀਆਂ ਕੰਪਨੀਆਂ ਆ ਉਹ ਇਹ ਇਲੈਕਟ੍ਰੋਨਿਕ ਵਹੀਕਲ ਜਿਹੜੇ ਆ ਉਹ ਬਣਾਉਣ ਲੱਗੀਆਂ, ਬੈਟਰੀਆਂ ਵਾਲੀਆਂ ਗੱਡੀਆਂ। ਅਤੇ ਤਰੱਕੀ ਜਿਹੜੀ ਆ ਅੱਜ ਤੋਂ ਦਸ ਸਾਲ ਪਹਿਲਾਂ ਇੱਦਾਂ ਲੱਗਦਾ ਨਹੀਂ ਸੀਗਾ, ਜਦੋਂ ਸਕੂਟਰੀਆਂ ਆਈਆਂ ਸੀ ਬੈਟਰੀ ਵਾਲੀਆਂ, ਬਾਹਲੀਆਂ ਕੰਪਨੀਆਂ ਜਿਹੜੀਆਂ ਖਾਸ ਕਰਕੇ ਇੰਡੀਆ ਦੀਆਂ ਉਹ ਕੋਈ ਬਹੁਤੀਆਂ ਕਾਮਯਾਬ ਨਹੀਂ ਹੋਈਆਂ ਸੀਗੀਆਂ, ਤੀਹ ਦੀ ਸਪੀਡ ਸੀ ਉਹਨਾਂ ਦੀ। ਚੱਲ ਉਸ ਤੋਂ ਬਾਅਦ ਦੇ ਵਿੱਚ ਓਲਾ ਵਗੈਰਾ ਜਿਹੜੀ ਹੈ ਉਹਨਾਂ ਦੀ ਜਿਹੜੀ ਤਸੱਲੀ ਬਖਸ਼ ਜਿਹੜੀ ਸਰਵਿਸ ਰਹੀ ਹੈ, ਇਸੇ ਤਰ੍ਹਾਂ ਟੈਸਲਾ ਦੀ ਜਿਹੜੀ ਸਰਵਿਸ ਹੈ ਉਹ ਬੜੀ ਵਧੀਆ ਰਹੀ ਹੈ। ਅਤੇ ਚੀਨ ਦੀ ਡੀਪਸੀਕ ਜਿਹੜੀ ਏ ਆਈ ਤਕਨੋਲਜੀ ਹੈ ਉਹ ਕਾਫੀ ਜਿਹੜੀ ਹੈ ਉਹ ਅੱਗੇ ਵਧੀ ਹੋਈ ਹੈ। ਉੱਥੇ ਹੀ ਚੀਨ ਨੇ ਜਿਹੜੀ ਬੁੱਲਟ ਟਰੇਨ ਤਿਆਰ ਕੀਤੀ ਹੈ, ਜਿਸ ਦੇ ਚਰਚਾ ਅੱਜ ਜਿੱਦਾਂ ਆਪਣੇ ਪੰਜਾਬ ਦੇ ਇੱਕ ਛ ਛਪੈਣ ਜਿਹੜੀ ਆ ਫੜੀ ਗਈ ਆ ਚਿੱਟੇ ਦੇ ਕਾਲੀ ਥਾਰ ਦੇ ਨਾਲ, ਅਤੇ ਉਹਦੀ ਜਿੱਦਾਂ ਹਾਹਾਕਾਰ ਮਚੀ ਹੋਈ ਹੈ, ਇੱਦਾਂ ਹੀ ਦੁਨੀਆ ਦੇ ਵਿੱਚ ਚੀਨ ਦੀ ਤਰੱਕੀ ਨੂੰ ਲੈ ਕੇ ਜਿਹੜੀ ਹੈ ਉਹ ਬੜੀ ਜਿਹੜੀ ਆ ਕਿਆਸ ਅਰਾਈਆਂ ਲਾਈਆਂ ਜਾ ਰਹੀਆਂ। ਜਿਹੜੀ ਬੁੱਲਟ ਟਰੇਨ ਇੱਕ ਘੰਟੇ ਦੇ ਵਿੱਚ ਸਾਢੇ ਚਾਰ ਸੌ ਕਿਲੋਮੀਟਰ ਪ੍ਰਤੀ ਘੰਟਾ ਜਿਹਦੀ ਸਪੀਡ ਹੈਗੀ ਆ, ਸਾਡੇ ਤਾਂ ਇੱਥੇ ਵੰਦੇ ਭਾਰਤ ਨੇ ਜਿਹੜੀ ਹੈ ਉਹ ਬੱਲੇ ਬੱਲੇ ਕਰਾਈ ਹੋਈ ਆ, ਉਹਦੀ ਸਪੀਡ ਇੱਕ ਸੌ ਤੀਹ ਹੈ ਚੱਲਦੀ, ਉਹ ਪਚਾਸੀ ਨੱਬੇ 'ਤੇ ਹੈ। ਉਸ ਤੋਂ ਪਹਿਲਾਂ ਸ਼ਤਾਬਦੀ ਹੁੰਦੀ ਸੀ, ਅਸੀਂ ਜਲੰਧਰ ਤੋਂ ਅੰਮ੍ਰਿਤਸਰ, ਜਲੰਧਰ ਤੋਂ ਦਿੱਲੀ ਜਾਣਾ ਹੋਵੇ ਤਾਂ ਅਸੀਂ ਸ਼ਤਾਬਦੀ ਦੀ ਟਿਕਟ ਲੈਂਦੇ ਹੁੰਦੇ ਸੀ ਅਤੇ ਹਾ ਹਾ ਕਹਿੰਦੇ ਸੀ ਆਪਾਂ ਪੰਜਾਂ ਘੰਟਿਆਂ ਦੇ ਵਿੱਚ ਛੇ ਵਜੇ ਚੜ੍ਹ ਕੇ ਗਿਆਰਾਂ ਵਜੇ ਜਿਹੜਾ ਆ ਉਹ ਦਿੱਲੀ ਪਹੁੰਚ ਜਾਣਾ ਆ ਅਤੇ ਬੜੀ ਉਹਦੀ ਸਪੀਡ ਹੈ, ਉਹ ਵੀ ਇੱਕ ਸੌ ਵੀਹ ਤੀਹ ਦੀ ਸਪੀਡ 'ਤੇ ਚੱਲਦੀ ਸੀ ਸ਼ਤਾਬਦੀ। ਅਤੇ ਸ਼ਤਾਬਦੀ 'ਚ ਬਹਿਣ ਵਾਲੇ ਬੰਦੇ ਦਾ ਖਾਸ ਰੁਤਬਾ ਜਿਹੜਾ ਹੁੰਦਾ ਸੀ ਵੀ ਉਹਨੇ ਸ਼ਤਾਬਦੀ 'ਚ ਜਿਹੜਾ ਜਾਣਾ ਆ। ਅਤੇ ਜੇ ਹੁਣ ਹਿਸਾਬ ਲਾਈਏ ਆਪਾਂ ਚੀਨ ਦਾ, ਤਾਂ ਚੀਨ ਦੇ ਆ ਜਿਹੜਾ ਉੱਡਣ ਵਾਲੀਆਂ ਕਾਰਾਂ ਤੋਂ ਲੈ ਕੇ ਜੇ ਵੀਹਵੀਂ ਮੰਜ਼ਿਲ 'ਤੇ ਕਿਸੇ ਨੂੰ ਪੀਜ਼ਾ ਡਿਲੀਵਰ ਕਰਨਾ ਆ ਤਾਂ ਉਹਦੇ ਲਈ ਖਾਸ ਜਿਹੜੀ ਹੈ ਉਹ ਪੈਰਾਂ ਦੇ ਵਿੱਚ ਲਾ ਕੇ ਪੱਖੇ ਜਿਹੇ ਬੰਦੇ ਦੀ ਢੂਹੀ ਨੂੰ ਬੰਨ੍ਹ ਦਿੰਦੇ ਆ ਅਤੇ ਬੰਦਾ ਜਿਹੜਾ ਹਵਾ ਦੇ ਵਿੱਚ ਉੱਡ ਜਾਂਦਾ ਆ ਅਤੇ ਵੀਹਵੀਂ ਮੰਜ਼ਿਲ 'ਤੇ ਸਮੁੰਦਰ ਪਾਰ ਕਰਕੇ ਅਤੇ ਵੱਡੀ ਬਿਲਡਿੰਗ ਦੇ ਵਿੱਚ ਡਿਲੀਵਰੀ ਕਰ ਆਉਂਦਾ ਆ। ਇਸ ਕਰਕੇ ਚੀਨ ਦੀਆਂ ਜਿਹੜੀਆਂ ਖੋਜਾਂ ਆ ਉਹ ਬੜੀਆਂ ਬਾ ਕਮਾਲ ਆ। ਉਹਦੇ ਕਿਸੇ ਚੌਂਕ ਦੇ ਵਿੱਚ ਵੜ ਜਾਓ, ਜੇ ਤੁਹਾਨੂੰ ਪੂਰਾ ਗਿਆਨ ਨਹੀਂ ਹੈਗਾ ਤਾਂ ਉਸ ਚੌਂਕ ਤੋਂ ਤੁਸੀਂ ਗੱਡੀ ਜਿਹੜੀ ਹੈ ਐਗਜ਼ਿਟ ਕਿੱਧਰ ਨੂੰ ਨਿਕਲਣਾ ਤੁਸੀਂ, ਅਤੇ ਬੜਾ ਕਨਫਿਊਜ਼ਨ ਵਾਲਾ ਕੰਮ ਹੈਗਾ ਆ। ਇੱਕ ਚੌਂਕ ਦੇ ਵਿੱਚ ਚਾਲੀ ਚਾਲੀ ਇਕੱਠੀਆਂ ਸੜਕਾਂ ਵੜਦੀਆਂ ਆ ਅਤੇ ਪਤਾ ਨਹੀਂ ਘੁੰਮ ਘੁਮਾ ਕੇ ਕਿੱਧਰ ਨੂੰ ਉਹ ਨਿਕਲਦੀਆਂ ਆ। ਅਤੇ ਇਸ ਕਰਕੇ ਵਾਕਿਆ ਉਹਨੇ ਅੱਜ ਤੋਂ ਚਾਲੀ ਸਾਲ ਪਹਿਲਾਂ ਜੇ ਉਹਦਾ ਆਪਾਂ ਦੇਖੀਏ ਤਾਂ ਇੱਕ ਭੁੱਖਮਰੀ ਵਰਗਾ ਦੇਸ਼ ਸੀ ਉਹ, ਅਤੇ ਚਾਲੀਆਂ ਸਾਲਾਂ ਦੇ ਵਿੱਚ ਕਿਹੜੀ ਗਿੱਦੜ ਸਿੰਗੀ ਉਹਦੇ ਹੱਥ ਆ ਗਈ ਕਿ ਉਹਨੇ ਜਿਹੜਾ ਦੁਨੀਆ ਨੂੰ ਅੱਜ ਅਮਰੀਕਾ ਦੇ ਸਾਹਮਣੇ ਥਾਪੀ ਮਾਰ ਕੇ ਖੜ੍ਹਾ ਹੋ ਗਿਆ ਉਹ ਕਿ ਮੈਂ ਤੇਰੇ ਨਾਲ ਲੜਨ ਨੂੰ ਤਿਆਰ ਹਾਂ, ਜਿੱਥੇ ਸਾਰੇ ਦੇਸ਼ ਜਿਹੜੇ ਆ ਉਹ ਸਿਰ ਝੁੱਕ ਕੇ ਥੱਲੇ ਨੂੰ ਸਿਰ ਕਰਕੇ ਬੈਠੇ ਅਮਰੀਕਾ ਦੇ, ਅਤੇ ਚੀਨ ਹੈ ਇੱਕ ਜਿਹੜਾ ਉਹ ਬੜਕਾ ਮਾਰਿਆ ਹੈ। ਅਤੇ ਅਮਰੀਕਾ ਨੇ ਭਾਵੇਂ japan ਵਰਗੇ ਦੇਸ਼ ਜਿਹੜੇ ਅੱਜ ਤੋਂ ਤੀਹ ਕੁ ਸਾਲ ਪਹਿਲਾਂ japan ਦੀ ਬਣੀ ਹੋਈ ਹਰ ਇੱਕ ਚੀਜ਼ ਜਿਹੜੀ ਆਪਣੇ ਘਰਾਂ ਦੇ ਵਿੱਚ ਉਹਨੂੰ ਬੜਾ ਵਧੀਆ ਮੰਨਿਆ ਜਾਂਦਾ ਸੀ, ਕਹਿੰਦੇ ਬਾਹਰਲੇ ਮੁਲਕ 'ਚੋਂ ਆਈ ਆ, ਅਤੇ ਅੱਜ ਤਾਂ ਬਾਹਰਲੀ ਲੈ ਲਓ ਅਤੇ ਚਾਹੇ ਇੱਥੋਂ ਲੈ ਲਓ ਤਾਂ ਤੁਹਾਨੂੰ ਮਿਲਣੀ ਮੇਡ ਇਨ ਚੀਨਾ ਹੀ ਆ। ਅਤੇ china ਦੀ ਤਰੱਕੀ 'ਤੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ ਕਰਨ ਵਾਲੀਆਂ। ਚਲੋ ਅੱਜ ਆਪਾਂ ਪਰਮਾਣੂ 'ਤੇ ਕਰਦੇ ਹਾਂ, ਕਿਉਂਕਿ ਪਰਮਾਣੂ ਯੁੱਧ ਜਿਹੜਾ ਆ ਉਹ ਕਾਫੀ ਮਘੀ ਹੋਈ ਗੱਲ ਹੈਗੀ ਆ। ਕਿੱਧਰ ਉੱਧਰ ਪੁਤਿਨ ਹੋਣੀ ਜਿਹੜੇ ਆ ਰੂਸ ਦੇ ਪ੍ਰੈਜੀਡੈਂਟ, ਉਹ ਥਾਪੀਆਂ ਮਾਰ ਰਹੇ ਸਾਰੇ ਯੂਰਪ ਨੂੰ, ਉਹਨਾਂ ਨੇ ਜਿਹੜਾ ਆ ਉਹ ਧਮਕੀ ਦਿੱਤੀ ਹੋਈ ਆ। ਅਤੇ ਉੱਧਰ ਅਮਰੀਕਾ ਜਿਹੜਾ ਆ ਉਹ ਇਰਾਨ ਦੇ ਦੁਆਲੇ ਹੋਇਆ, ਤਾਂ ਇਰਾਨ ਵਾਲੇ ਉੱਧਰ ਥਾਪੀਆਂ ਮਾਰ ਰਹੇ ਆ ਕਿ ਸਾਡੇ ਕੋਲ ਬੜਾ ਜਿਹੜਾ ਅਸਲਾ ਹੈਗਾ ਆ, ਅਸੀਂ ਤੇਰੀ ਧੌਣ ਨੱਪ ਲਾਂਗੇ। ਅਤੇ ਜੇ ਕੁੱਲ ਮਿਲਾ ਕੇ, ਕਿਉਂਕਿ ਇਰਾਨ ਤੋਂ ਤਾਂ ਬੜਾ ਦੂਰ ਹੈਗਾ ਆ ਅਮਰੀਕਾ, ਅਤੇ ਪਰ ਉਹਦੇ ਅਰਬ ਦੇ ਦੇਸ਼ਾਂ ਦੇ ਵਿੱਚ ਅਮਰੀਕਾ ਦੇ ਜਿਹੜੇ ਆ ਉਹ ਫੌਜੀ ਟਿਕਾਣੇ ਹੈਗੇ ਆ, ਜਿੱਥੇ ਉਹਦਾ ਬਹੁਤ ਸਮਾਨ ਜਿਹੜਾ ਆ ਉਹ ਖੜ੍ਹਾ ਆ। ਅਤੇ ਇਸ ਕਰਕੇ ਇਰਾਨ ਜਿਹੜਾ ਆ, ਇਰਾਨ ਦੇ ਮਗਰ ਕੁਝ ਅਰਬ ਦੇ ਦੇਸ਼ ਵੀ ਆਉਣਗੇ ਅਤੇ ਰੂਸ ਵੀ ਮੈਨੂੰ ਲੱਗਦਾ ਇਰਾਨ ਦੇ ਨਾਲ ਹੱਥ ਮਿਲਾ ਲਏਗਾ, ਅਤੇ ਗੱਲ ਇਹ ਵਿਗੜਦੀ ਜਿਹੜੀ ਹੈ ਉਹ ਜਾ ਰਹੀ ਹੈ। ਅਤੇ ਜੇ ਇਹ ਲੜਾਈ ਲੱਗਦੀ ਹੈ, ਕੱਲ੍ਹ ਕੁਝ ਸੱਜਣਾਂ ਦੇ ਨਾਲ ਆਸਟ੍ਰੇਲੀਆ ਤੋਂ ਸਰਦਾਰ ਜੋਗਿੰਦਰ ਸਿੰਘ ਜੀ ਅਤੇ ਸਵਿਟਜ਼ਰਲੈਂਡ ਤੋਂ ਸਰਦਾਰ ਕੁਲਦੀਪ ਸਿੰਘ ਜੀ, ਉਹਨਾਂ ਨਾਲ ਲੰਮੀ ਚੌੜੀ ਜਿਹੜੀ ਉਹ ਗੱਲਬਾਤ ਕਰਦੇ ਸੀ ਅਤੇ ਉਹ ਪੁੱਛਦੇ ਸੀ ਕਿ ਕਿੰਨਾ ਕੁ ਜਿਹੜਾ ਜੇ ਇੱਕ ਅੱਧਾ ਬੰਦਾ ਚਲਾ ਵੀ ਦਊਗਾ ਇਹ ਥਰਡ ਵਰਲਡ ਵਾਰ ਜਿਹੜੀ ਲੱਗਣੀ ਹੈ, ਤੀਸਰੀ ਵਿਸ਼ਵ ਜੰਗ, ਜੇ ਇੱਕ ਅੱਧਾ ਪਰਮਾਣੂ ਚਲਾ ਵੀ ਜਾਊ ਤਾਂ ਕੀ ਹੋਊਗਾ। ਪਰ ਮੇਰੇ ਸੋਚਣ ਦੇ ਹਿਸਾਬ ਦੇ ਨਾਲ ਜੇ ਇੱਕ ਅੱਧਾ ਨਹੀਂ ਚੱਲਣਾ, ਫਿਰ ਜੇ ਚੱਲਣ ਲੱਗ ਪਏ ਤਾਂ ਜ਼ਿਆਦਾ ਹੀ ਚੱਲਣਗੇ। ਕਿਉਂਕਿ ਜੇ ਆਪਾਂ ਉੱਨੀ ਸੌ ਪੈਂਤੀ ਤੋਂ ਸ਼ੁਰੂ ਕਰਦੇ ਹਾਂ ਗੱਲ, ਤਾਂ japan ਦੇ ਵਿੱਚ ਜਿਹੜਾ ਆ ਤੇਲ ਦਾ ਇੱਕ ਕਿਸਮ ਦਾ ਕਾਲ ਪੈ ਗਿਆ ਸੀ, ਤੇਲ ਹੈ ਨਹੀਂ ਸੀ ਉਹਨਾਂ ਦੇ ਕੋਲ, ਤੇਲ ਨੂੰ ਜਿਹੜੀ ਉਹ ਇੱਕ ਕਿਸਮ ਦੀ ਬ੍ਰੇਕ ਲੱਗ ਗਈ ਸੀ ਅਤੇ ਲੋਕ ਜ਼ਿਆਦਾ ਸਾਈਕਲਾਂ 'ਤੇ ਹੀ ਘੁੰਮ ਰਹੇ ਸੀ ਇੱਧਰ ਉੱਧਰ। japan ਦੀ ਤਰੱਕੀ ਇੱਕ ਕਿਸਮ ਦੀ ਐਨ ਰੁਕ ਚੁੱਕੀ ਸੀ ਅਤੇ ਸੜਕਾਂ ਜਿਹੜੀਆਂ ਉਹ ਖਾਲੀ ਪਈਆਂ ਸਨ। ਅਮਰੀਕਾ ਨਾਲ ਜਿਹੜੀ ਜੰਗ ਆ ਉਹ ਲੱਗੀ ਹੋਈ ਸੀ, ਤਾਂ ਅਮਰੀਕਾ japan ਨੂੰ ਕਹਿੰਦਾ ਸੀ ਸਿਰ ਝੁਕਾ, ਅਤੇ japan ਕਹਿੰਦਾ ਸੀ ਨਹੀਂ, ਮੈਂ ਸਿਰ ਨਹੀਂ ਝੁਕਾਊਂਗਾ ਤੇਰੇ ਅੱਗੇ। ਅਤੇ ਫਿਰ ਉਹਨਾਂ ਨੇ ਉੱਨੀ ਸੌ ਪੰਤਾਲੀ ਦੇ ਵਿੱਚ ਸਵੇਰੇ ਅੱਠ ਵੱਜ ਕੇ ਪੰਦਰਾਂ ਮਿੰਟ 'ਤੇ ਪਰਮਾਣੂ ਬੰਬ ਜਿਹੜੇ ਉੱਥੇ ਦੀਆਂ ਦੋ ਜਿਹੜੀਆਂ ਮੇਨ ਸਿਟੀ ਸੀਗੀਆਂ, ਹੀਰੋਸ਼ੀਮਾ ਅਤੇ ਨਾਗਾਸਾਕੀ, ਉਹਨਾਂ 'ਤੇ ਬੰਬ ਜਿਹੜਾ ਆ ਉਹ ਸਿੱਟਿਆ ਅੱਠ ਵੱਜ ਕੇ ਪੰਦਰਾਂ ਮਿੰਟ 'ਤੇ ਅਤੇ ਸੰਤਾਲੀ ਸਕਿੰਟ ਉਹਨੂੰ ਜਿਹੜੇ ਆ ਉਹ ਧਰਤੀ 'ਤੇ ਆਉਣ ਨੂੰ ਲੱਗੇ ਉੱਤੋਂ। ਜਦ ਕਿ ਉਹ ਜਿਹੜਾ ਅਮੈਰੀਕਨ ਜਹਾਜ਼ ਸੀਗਾ ਉਹ japan ਵਾਲਿਆਂ ਨੇ ਆਪਣੇ ਰਡਾਰ ਥਾਣੀ ਦੇਖ ਲਿਆ ਸੀ, ਪਰ japan ਦੇ ਕੋਲ ਜਹਾਜ਼ਾਂ ਦੇ ਵਿੱਚ ਤੇਲ ਨਹੀਂ ਸੀ ਕਿ ਉਹ ਜਹਾਜ਼ ਨੂੰ ਰੋਕਣ ਲਈ, ਅਮੈਰੀਕਾ ਦੇ ਜਹਾਜ਼ ਨੂੰ ਰੋਕਣ ਲਈ ਕੁਝ ਜਿਹੜਾ ਆ ਉਹ ਕੀਤਾ ਜਾਂਦਾ, ਪ੍ਰਬੰਧ ਕੀਤਾ ਜਾਂਦਾ। ਅਤੇ ਸਾਇਰਨ ਜਿਹੜੇ ਆ ਉਹ ਖਤਰੇ ਦੇ ਵਜਾ ਦਿੱਤੇ ਗਏ ਸ਼ਹਿਰਾਂ ਦੇ ਵਿੱਚ ਕਿ ਖਤਰਾ ਹੈ ਆ। ਪਰ ਜਦੋਂ ਉਹ ਬੰਬ ਜਿਹੜਾ ਆ, ਨਾਗਾਸਾਕੀ ਦੀ ਕੱਲ੍ਹ ਮੈਂ ਹਿਸਟਰੀ ਪੜ੍ਹ ਰਿਹਾ ਸੀਗਾ, ਜਦੋਂ ਉਹ ਡਿੱਗਾ ਆ, ਕਹਿੰਦੇ ਬੰਬ ਫਟਿਆ ਆ, ਬਾਹਲੇ ਲੋਕਾਂ ਨੂੰ ਤਾਂ ਇਹ ਲੱਗਾ, ਕਿਉਂਕਿ ਆਮ ਲੋਕ ਜਿਹੜੇ ਆ ਉਹ ਖਬਰਾਂ ਦੇ ਨਾਲ ਨਹੀਂ ਜੁੜੇ ਹੁੰਦੇ। ਸੌ ਦੇ ਵਿੱਚੋਂ ਪੱਚੀ ਪਰਸੈਂਟ ਲੋਕ ਜਿਹੜੇ ਆ ਉਹੀ ਖਬਰਾਂ ਸੁਣਦੇ ਆ ਜਾਂ ਵਰਲਡ ਦੀ ਜਿਹੜੀ ਹੈ ਉਹਦੀ ਜਾਣਕਾਰੀ ਰੱਖਦੇ ਆ, ਪਰ ਬਾਕੀ ਜਿਹੜੇ ਆ ਅੱਸੀ ਪਰਸੈਂਟ ਲੋਕ ਜਾਂ ਪਝੱਤਰ ਪਰਸੈਂਟ ਲੋਕ ਜਿਹੜੇ ਆ ਉਹ ਆਪਣੇ ਕੰਮ ਦੇ ਨਾਲ ਮਤਲਬ ਰੱਖਦੇ ਆ, ਆਪਦੇ ਕਿੱਤੇ ਦੇ ਨਾਲ ਉਹਦੇ ਵਿੱਚ ਮਸਰੂਫ ਰਹਿੰਦੇ ਆ। ਅਤੇ ਦੱਸਦੇ ਜਦੋਂ ਉਹ ਬੰਬ ਫਟਿਆ ਅਤੇ ਚਾਰ ਹਜ਼ਾਰ ਟੈਂਪਰੇਚਰ ਦੀ ਜਿਹੜੀ ਡਿਗਰੀ ਹੈ ਸੈਲਸੀਅਸ ਆ, ਚਾਰ ਹਜ਼ਾਰ 'ਤੇ ਪਹੁੰਚ ਗਿਆ। ਹੁਣ ਚਾਰ ਹਜ਼ਾਰ 'ਤੇ ਦੇਖ ਲਓ ਤੁਸੀਂ ਕਿੰਨਾ ਤਾਪਮਾਨ। ਆਪਾਂ ਅੱਗੇ ਵੀ ਗੱਲ ਕੀਤੀ ਸੀ ਕਿ ਦੱਸਦੇ ਆ ਕਿ ਰੇਲ ਗੱਡੀ ਦੀਆਂ ਪਟੜੀਆਂ ਜਿਹੜੀਆਂ ਉਹ ਪਿਘਲ ਗਈਆਂ ਸੀ ਅਤੇ ਸ਼ਹਿਰ ਜਿਹੜਾ ਆ ਉਹ ਕੁਝ ਸਕਿੰਟਾਂ ਦੇ ਵਿੱਚ, ਕੁਝ ਸਕਿੰਟ ਲੱਗੇ ਸਨ, ਅੱਸੀ ਹਜ਼ਾਰ ਲੋਕ ਜਿਹੜੇ ਆ ਕੁਝ ਸਕਿੰਟਾਂ ਦੇ ਵਿੱਚ ਨਾਗਾਸਾਕੀ ਦੇ ਵਿੱਚ ਉਹ ਮੌਤ ਦੇ ਘਾਟ ਉਤਾਰ ਦਿੱਤੇ ਗਏ ਸਨ ਕੁਝ ਸਕਿੰਟਾਂ ਦੇ ਵਿੱਚ। ਕੁਝ ਸਕਿੰਟਾਂ ਦੇ ਬਾਅਦ ਜਿਹੜਾ ਹੱਸਦਾ ਵਸਦਾ ਸ਼ਹਿਰ ਸੀਗਾ ਅਤੇ ਉਹ ਇੱਕ ਤਬਾਹੀ ਦੇ ਮੰਜ਼ਰ ਦੇ ਵਿੱਚ ਬਦਲ ਗਿਆ। ਅਤੇ ਇੱਕ ਪੱਤਰਕਾਰ ਦੱਸਦਾ ਆ, ਕਹਿੰਦਾ ਵੀ ਨਰਕ ਦੀ ਮੈਂ ਤਸਵੀਰ ਨਹੀਂ ਦੇਖੀ, ਪਰ ਮੈਨੂੰ ਲੱਗਦਾ ਸੀਗਾ ਕਿ ਨਰਕ ਇਸ ਤੋਂ ਮਾੜਾ ਨਹੀਂ ਹੋ ਸਕਦਾ। ਨਰਕ ਨਾਲੋਂ ਵੀ ਭੈੜਾ ਹਾਲ ਜਿਹੜਾ ਉਹ ਕੁਝ ਸਕਿੰਟਾਂ ਦੇ ਵਿੱਚ ਸ਼ਹਿਰ ਦਾ ਹੋ ਗਿਆ ਸੀ। ਅਤੇ ਚਾਰੇ ਪਾਸੇ ਜਿਹੜੀਆਂ ਲਾਸ਼ਾਂ ਆ ਅੱਧ ਸੜੀਆਂ ਜਿਹੜੀਆਂ, ਉਹਨਾਂ ਦੇ ਢੇਰ ਲੱਗ ਗਏ ਸੀ ਅਤੇ ਕਈ ਕਿਲੋਮੀਟਰ ਤੱਕ ਜਿਹੜਾ ਹਨੇਰਾ ਉਹ ਛਾ ਗਿਆ ਸੀਗਾ। ਅਤੇ ਬਾਹਲੇ ਲੋਕਾਂ ਨੂੰ ਇਹ ਲੱਗਾ ਕਿ ਸੂਰਜ ਫਟ ਗਿਆ, japan ਦੇ ਉੱਪਰ ਸੂਰਜ ਫਟ ਗਿਆ। ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਪਰਮਾਣੂ ਬੰਬ ਅਮਰੀਕਾ ਵੱਲੋਂ ਜਿਹੜਾ ਉਹ ਸਿੱਟ ਦਿੱਤਾ ਗਿਆ ਅਤੇ ਧੂੰਏਂ ਦੇ ਗੁਬਾਰ ਜਿਹੜੇ ਆ ਉਹ ਚਾਰੇ ਪਾਸੇ ਜਿਹੜੇ ਉਹ ਛਾ ਗਏ ਸੀਗੇ। ਅਤੇ ਇਸ ਕਰਕੇ ਇਹ ਬੜੀ ਖਤਰਨਾਕ ਜਿਹੜਾ ਆ ਇਹ ਕਾਢ ਕੱਢ ਲਈ ਹੈ ਚੀਜ਼ਾਂ ਇਹ ਜਿਹੜੀਆਂ ਆ, ਇਹ ਹੈ ਬਹੁਤ ਜ਼ਿਆਦੀਆਂ ਘਾਤਕ ਆ। ਜੇ ਇੱਕ ਅੱਧਾ ਦੇਸ਼ ਜਿੱਦਾਂ ਉਹ ਮਹਾਂਪੁਰਸ਼ਾਂ ਦੇ ਬਚਨ ਆ ਹੈ ਨਾ ਕਿ ਕਲਯੁੱਗ ਦੇ ਵਿੱਚ ਜਿਹੜਾ ਆ ਲੋਕ ਪਾਗਲ ਹੋ ਕੇ ਮਰਨਗੇ। ਹੁਣ ਜਿਹੜਾ ਬੰਦਾ ਰੋਟੀ ਵਧੀਆ ਖਾਂਦਾ ਆ, ਟੈਨਸ਼ਨ ਨਾਲ ਤਾਂ ਉਹ ਵੀ ਮਰੀਜ਼ ਬਣਦਾ ਜਾ ਰਿਹਾ ਹੈ। ਪਤਾ ਨਹੀਂ ਉਹ ਕੀ ਸੋਚ ਰਿਹਾ ਆ ਕਿ ਅਗਾਂਹ ਇਸ ਤੋਂ ਵਧੀਆ ਸੌਖੀ ਜ਼ਿੰਦਗੀ ਹੋਰ, ਜਿਸ ਬੰਦੇ ਨੂੰ ਦੋ ਟਾਈਮ ਦੀ ਰੋਟੀ ਮਿਲਦੀ ਆ, ਸਿਰ 'ਤੇ ਕਰਜ਼ਾ ਨਹੀਂ ਕੋਈ, ਰੱਬ ਦਾ ਨਾਂ ਲੈ ਤੂੰ ਹੁਣ ਖੁਸ਼ ਆਨੰਦ ਮਾਣ ਹੈ ਨਾ। ਪਰ ਉਹ ਵੀ ਟੈਨਸ਼ਨ ਡਿਪਰੈਸ਼ਨ 'ਚ। ਤੁਸੀਂ ਆਪਾਂ ਆਮ ਵਿਆਹਾਂ 'ਤੇ ਦੇਖਦੇ ਹਾਂ, ਕੱਲ੍ਹ ਆਪਾਂ ਇਹ ਵੀ ਗੱਲ ਕਰਦੇ ਸੀ, ਕਿੱਲੋ ਕਿੱਲੋ ਸੋਨਾ ਪਾਇਆ ਹੁੰਦਾ ਆ, ਵੱਡੀਆਂ ਗੱਡੀਆਂ 'ਚ ਉਤਰਦੇ ਆ, ਪਰ ਚਿਹਰੇ ਦੇ ਉੱਤੇ ਇੱਦਾਂ ਮਾਯੂਸੀ ਛਾਈ ਹੁੰਦੀ ਆ ਕਿ ਪਤਾ ਨਹੀਂ ਕਿੰਨਾ ਕੁ ਕਰਜ਼ੇ ਦਾ ਬੋਝ ਆ, ਪਤਾ ਨਹੀਂ ਸਰੀਰ ਨੂੰ ਕਿਹੜੀ ਬਿਮਾਰੀ ਲੱਗੀ ਹੋਈ ਹੈ ਕਿ ਚਿਹਰੇ ਦੇ ਉੱਤੇ ਰੌਣਕ ਹੀ ਨਹੀਂ ਹੈ। ਵਿਆਹ ਸ਼ਾਦੀ 'ਤੇ ਆਏ ਆ ਤੁਸੀਂ, ਵੱਡੇ ਪੈਲਸ 'ਚ ਆਏ ਆ, ਵੀਹ ਲੱਖ ਦੀ ਗੱਡੀ 'ਚੋਂ ਉਤਰੇ ਆ, ਕਿੱਲੋ ਸੋਨਾ ਪਾਇਆ ਹੋਇਆ ਅਤੇ ਸਰੀਰ ਤੁਹਾਡਾ ਅਤੇ ਚਿਹਰੇ ਦੇ ਉੱਤੋਂ ਲਾਲੀਆਂ ਜਿਹੜੀਆਂ ਉਹ ਖੁਸ਼ੀ ਦਾ ਜਿਹੜਾ ਆ ਉਹ ਅੰਦਰੋਂ ਤੁਹਾਡੇ ਗੁਬਾਰ ਫੁੱਟਿਆ ਹੋਣਾ ਚਾਹੀਦਾ ਆ, ਪਰ ਨਹੀਂ। ਤੁਸੀਂ ਵੀ ਚੈੱਕ ਕਰ ਲਿਓ, ਮੈਂ ਤਾਂ ਚੈੱਕ ਕਰਦਾ ਰਹਿੰਦਾ ਇਹ ਕਿ ਲੋਕਾਂ ਦੇ ਚਿਹਰਿਆਂ ਦੇ ਉੱਤੇ ਮਾਯੂਸੀ ਪਤਾ ਨਹੀਂ ਕਿਉਂ ਛਾਈ ਹੋਈ ਆ। ਖਾਸ ਕਰਕੇ ਜਿਹੜੇ ਪੰਜਾਬ ਦੇ ਖਿੱਤੇ 'ਚ ਤੁਸੀਂ ਰਹਿ ਰਹੇ ਆ, ਗੁਰੂਆਂ ਪੀਰਾਂ ਦੀ ਧਰਤੀ 'ਤੇ, ਇੱਥੇ ਕਿੰਨਾ ਵਧੀਆ ਜਿਹੜਾ ਜੀਵਨ ਤੁਸੀਂ ਜ਼ਿੰਦਗੀ ਦਾ, ਜੇ ਮੈਂ ਹਿਸਾਬ ਲਾਇਆ ਜਿਹੜਾ ਵੀ ਜ਼ਿੰਦਗੀ ਨੂੰ ਜੇ ਸੌਖੇ ਤਰੀਕੇ ਨਾਲ ਤਾਂ ਵਧੀਆ ਜ਼ਿੰਦਗੀ ਜੀਣੀ ਹੈ ਤਾਂ ਪੰਜਾਬ ਦੇ ਨਾਲੋਂ ਵਧੀਆ ਤੁਹਾਨੂੰ ਪਲੇਟਫਾਰਮ ਕਿਤੇ ਨਹੀਂ ਮਿਲਣਾ ਦੁਨੀਆ ਦੇ ਵਿੱਚ। ਮੈਂ ਤਾਂ ਕਾਫੀ ਮੁਲਕਾਂ ਦੇ ਵਿੱਚ ਹਿਸਾਬ ਕਿਤਾਬ ਜਿਹਾ ਲਾ ਕੇ ਆਇਆ ਜਾ ਕੇ, ਉੱਥੇ ਲੋਕ ਮਸ਼ੀਨਾਂ ਬਣੇ ਹੋਏ ਆ, ਪੈਸਾ ਜ਼ਰੂਰ ਹੈਗਾ ਆ, ਪਰ ਜਿਹੜੇ ਅੰਗਰੇਜ਼ ਆ ਉਹਨਾਂ ਨੂੰ ਜਿੰਨਿਆਂ ਕੁ ਨੂੰ ਮੈਂ ਮਿਲਿਆ ਜਾਂ ਦੇਖਿਆ, ਉਹ ਵਧੀਆ ਆਪਣੀ ਲਾਈਫ ਜਿਹੜੀ ਆ ਇੰਜੋਏ ਕਰ ਰਹੇ ਆ। ਉਹ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਕੰਮ 'ਤੇ ਜਾਂਦੇ ਆ, ਸ਼ਨੀ ਐਤਵਾਰ ਜਿਹੜਾ ਇੰਜੋਏ ਕਰਦੇ ਆ ਇਹਨੂੰ ਫੁੱਲ। ਅਤੇ ਇਸ ਲਈ ਪੰਜਾਬ ਜਿਹੜਾ ਆ ਉਹ ਬਹੁਤ ਵਧੀਆ ਜਿਹੜਾ ਇੱਕ ਪਲੇਟਫਾਰਮ ਹੈਗਾ ਆ। ਅਤੇ ਇਸੇ ਨਾਲ ਫਿਰ ਅਗਲੇ ਸ਼ਹਿਰ ਉਹਨਾਂ ਨੇ ਜਿਹੜਾ ਆ ਹੀਰੋਸ਼ੀਮਾ ਅਤੇ ਨਾਗਾਸਾਕੀ 'ਤੇ ਬੰਬ ਜਿਹੜਾ ਉਹਨਾਂ ਨੇ ਸਿੱਟਿਆ ਸੀਗਾ। ਹੀਰੋਸ਼ੀਮਾ ਦੇ ਉੱਤੇ ਜਿਹੜਾ ਬੰਬ ਸਿੱਟਿਆ, ਉਹ ਉਹਦੇ ਵਿੱਚ ਇੱਕ ਸੌ ਅਤੇ ਸੱਤਰ ਜਿਹੜਾ ਆ ਕਹਿ ਲਓ ਵੀ ਤੁਸੀਂ ਸੱਤਰ, ਇੱਕ ਲੱਖ ਸੱਤਰ ਹਜ਼ਾਰ ਬੰਦਾ ਜਿਹੜਾ ਆ ਉਹਦੇ ਵਿੱਚ ਮਾਰਿਆ ਗਿਆ ਸੀ ਕੁਝ ਸਕਿੰਟਾਂ ਦੇ ਵਿੱਚ, japan ਦੇ ਹੀਰੋਸ਼ੀਮਾ ਸ਼ਹਿਰ ਦੇ ਵਿੱਚ ਕੁਝ ਸਕਿੰਟਾਂ ਦੇ ਵਿੱਚ। ਅਤੇ ਇਹ ਜਿਹੜਾ ਬੰਬ ਸਿੱਟਿਆ ਸੀਗਾ, ਇਹਦਾ weight ਜਿਹੜਾ ਸੀਗਾ ਦੱਸਦੇ ਆ ਵੀ ਚਾਰ ਹਜ਼ਾਰ ਕਿਲੋਗ੍ਰਾਮ ਤੋਂ ਇਹਦਾ weight ਜਿਹੜਾ ਉੱਪਰ ਸੀਗਾ ਇਹ ਬੰਬ ਜਿਹੜਾ। ਅਤੇ ਇਹਨੇ ਚਾਰੇ ਪਾਸੇ ਜਿਹੜਾ ਆ ਹਨੇਰ ਛਾ ਗਿਆ ਸੀਗਾ। ਇਸ ਕਰਕੇ ਰੱਬ ਨਾ ਕਰੇ ਜੇ ਕਲਯੁੱਗ ਦੇ ਵਿੱਚ ਇੱਦਾਂ ਦੇ ਲੋਕ ਜਿਹੜੇ ਬਦ ਦਿਮਾਗ ਕਹਿ ਲਓ ਜਾਂ ਸਮਾਜ ਦੇ ਦੁਸ਼ਮਣ ਕਹਿ ਲਓ, ਕਿਉਂਕਿ ਉਹਨਾਂ ਇੱਕ ਲੱਖ ਸੱਤਰ ਹਜ਼ਾਰ ਦਾ ਨਾ ਕੋਈ ਕਸੂਰ ਸੀਗਾ ਅਤੇ ਨਾ ਨਾਗਾਸਾਕੀ ਦੇ ਅੱਸੀ ਹਜ਼ਾਰ ਲੋਕਾਂ ਦਾ ਕੋਈ ਕਸੂਰ ਸੀਗਾ, ਜਿਹੜੇ ਬਿਨਾਂ ਵਜ੍ਹਾ ਅਮੈਰੀਕਾ ਨੇ ਸਿਰਫ ਆਪਣੀ ਦੁਨੀਆ ਦੇ ਉੱਤੇ ਸਰਪੰਚੀ ਕਾਇਮ ਰੱਖਣ ਦਾ ਕਰਕੇ ਅਤੇ ਇਹ ਬੰਬ ਜਿਹੜੇ ਸਿੱਟੇ ਸੀ। ਅਤੇ ਕਿਉਂਕਿ ਸਮਾਂ ਜੇ ਆਪਾਂ ਰੋਜ਼ ਵਾਚਦੇ ਹਾਂ ਦੁਨੀਆਂਦਾਰੀ ਦੇ ਵਿੱਚ, ਜਿੱਥੇ ਤਰੱਕੀ ਬਹੁਤ ਹੋ ਰਹੀ ਹੈ, ਉੱਥੇ ਏ ਆਈ ਦੇ ਨਾਲ ਚੱਲਣ ਵਾਲੇ ਡਰੋਨ ਜਿਹੜੇ ਆ ਚਾਰ ਹਜ਼ਾਰ ਪੰਜ ਹਜ਼ਾਰ ਕਿਲੋਮੀਟਰ ਤੱਕ ਹਮਲਾ ਕਰਨ ਵਾਲੀਆਂ ਮਜਾਇਲਾਂ ਜਿਹੜੀਆਂ ਉਹ ਸਾਰੇ ਦੇਸ਼ਾਂ ਨੇ, ਮੇਰੇ ਹਿਸਾਬ ਦੇ ਨਾਲ ਉਨਾ ਪੈਸਾ ਲੋਕਾਂ 'ਤੇ ਨਹੀਂ ਖਰਚਿਆ ਜਾਂਦਾ ਜਿੰਨਾ ਇਸ ਹਥਿਆਰਾਂ ਨੂੰ ਬਣਾਉਣ 'ਤੇ, ਇਸ ਇਸ ਦੀ ਪ੍ਰੀਖਣਾ ਕਰਨ 'ਤੇ ਅਤੇ ਵਿਗਿਆਨਕਾਂ ਨੂੰ ਲੋਕਾਂ ਲਈ ਸੌਖੀ ਜ਼ਿੰਦਗੀ ਬਣਾਉਣ ਲਈ ਉਨਾ ਪੈਸਾ ਨਹੀਂ ਦਿੱਤਾ ਜਾਂਦਾ ਜਿੰਨਾ ਹਥਿਆਰਾਂ ਨੂੰ ਅਤੇ ਇੱਕ ਦੂਜੇ ਦੇਸ਼ ਦੀ ਧੌਣ ਨੂੰ ਦੱਬਣ ਵਾਸਤੇ ਜਿਹੜਾ ਆ ਉਹ ਕੀਤਾ ਜਾਂਦਾ ਆ। ਸੋ ਗੱਲਾਂ ਬਾਤਾਂ ਆਪਾਂ ਇਸ 'ਤੇ ਕੱਲ੍ਹ ਨੂੰ ਵੀ ਸ਼ਾਇਦ ਲਾਈਵ ਸਰਦਾਰ ਕੁਲਦੀਪ ਸਿੰਘ ਜੀ ਹੁਣਾਂ ਨਾਲ ਅਤੇ ਸਰਦਾਰ ਜੋਗਿੰਦਰ ਸਿੰਘ ਜੀ ਹੁਣਾਂ ਨਾਲ ਵੀ ਕਰਾਂਗੇ ਕੁਝ ਗੱਲਾਂ ਬਾਤਾਂ ਕੱਲ੍ਹ ਨੂੰ। ਅਤੇ ਸੋ ਬਣੇ ਰਹੋ Pendu ਪੰਜਾਬੀ ਟਾਕ ਦੇ ਨਾਲ ਅਤੇ ਕੱਲ੍ਹ ਨੂੰ ਮਿਲਦੇ ਹਾਂ ਫੇਰ ਆਪਾਂ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ। ਓਨੇ ਸਮੇਂ ਲਈ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮ ਸਰ ਅਬ
ਜਿਸ ਹਿਸਾਬ ਦੇ ਨਾਲ ਦੁਨੀਆ ਤਰੱਕੀ ਕਰ ਰਹੀ ਹੈ ਜਾਂ ਜਿਸ ਹਿਸਾਬ ਦੇ ਨਾਲ ਚੀਨ ਨੇ ਆਪਣੀ ਜਿਹੜੀ ਆ ਸਪੀਡ ਫੜੀ ਹੋਈ ਹੈ ਅਤੇ ਜਿਸ ਹਿਸਾਬ ਦੇ ਨਾਲ ਐਲਨ ਮਸਕ ਜਿਹੜੇ ਆ, ਜਿਹੜੇ ਟੈਸਲਾ ਦੇ ਨਿਰਮਾਤਾ ਨੇ, ਟੈਸਲਾ ਇੱਕ ਇਲੈਕਟ੍ਰੋਨਿਕ ਗੱਡੀ ਹੈ ਅਤੇ ਸਭ ਤੋਂ ਪਹਿਲਾਂ ਟੈਸਲਾ ਹੀ ਜਿਹੜੀ ਹੈ ਉਹ ਮਾਰਕੀਟ 'ਚ ਆਈ ਹੈ ਇੱਕ ਈ ਵੀ ਵਹੀਕਲ ਦੇ ਤੌਰ 'ਤੇ, ਬੈਟਰੀ ਵਾਲੀ ਗੱਡੀ, ਜਿਹਨੇ ਯੂਰਪ ਦੇ ਵਿੱਚ ਖਾਸ ਕਰਕੇ ਅਮੈਰੀਕਾ ਦੇ ਵਿੱਚ ਕਾਫੀ ਜਿਹੜੀ ਹੈ ਉਹ ਤਸੱਲੀ ਬਖਸ਼ ਜਿਹੜੀ ਉਹਨਾਂ ਦੀ ਸਰਵਿਸ ਰਹੀ ਹੈ। ਅਤੇ ਉਸ ਵੱਲ ਵੇਖ ਕੇ ਹੀ ਜਿਹੜੀਆਂ ਬਾਹਲੀਆਂ ਕੰਪਨੀਆਂ ਆ ਉਹ ਇਹ ਇਲੈਕਟ੍ਰੋਨਿਕ ਵਹੀਕਲ ਜਿਹੜੇ ਆ ਉਹ ਬਣਾਉਣ ਲੱਗੀਆਂ, ਬੈਟਰੀਆਂ ਵਾਲੀਆਂ ਗੱਡੀਆਂ। ਅਤੇ ਤਰੱਕੀ ਜਿਹੜੀ ਆ ਅੱਜ ਤੋਂ ਦਸ ਸਾਲ ਪਹਿਲਾਂ ਇੱਦਾਂ ਲੱਗਦਾ ਨਹੀਂ ਸੀਗਾ, ਜਦੋਂ ਸਕੂਟਰੀਆਂ ਆਈਆਂ ਸੀ ਬੈਟਰੀ ਵਾਲੀਆਂ, ਬਾਹਲੀਆਂ ਕੰਪਨੀਆਂ ਜਿਹੜੀਆਂ ਖਾਸ ਕਰਕੇ ਇੰਡੀਆ ਦੀਆਂ ਉਹ ਕੋਈ ਬਹੁਤੀਆਂ ਕਾਮਯਾਬ ਨਹੀਂ ਹੋਈਆਂ ਸੀਗੀਆਂ, ਤੀਹ ਦੀ ਸਪੀਡ ਸੀ ਉਹਨਾਂ ਦੀ। ਚੱਲ ਉਸ ਤੋਂ ਬਾਅਦ ਦੇ ਵਿੱਚ ਓਲਾ ਵਗੈਰਾ ਜਿਹੜੀ ਹੈ ਉਹਨਾਂ ਦੀ ਜਿਹੜੀ ਤਸੱਲੀ ਬਖਸ਼ ਜਿਹੜੀ ਸਰਵਿਸ ਰਹੀ ਹੈ, ਇਸੇ ਤਰ੍ਹਾਂ ਟੈਸਲਾ ਦੀ ਜਿਹੜੀ ਸਰਵਿਸ ਹੈ ਉਹ ਬੜੀ ਵਧੀਆ ਰਹੀ ਹੈ। ਅਤੇ ਚੀਨ ਦੀ ਡੀਪਸੀਕ ਜਿਹੜੀ ਏ ਆਈ ਤਕਨੋਲਜੀ ਹੈ ਉਹ ਕਾਫੀ ਜਿਹੜੀ ਹੈ ਉਹ ਅੱਗੇ ਵਧੀ ਹੋਈ ਹੈ, ਉੱਥੇ ਹੀ ਚੀਨ ਨੇ ਜਿਹੜੀ ਬੁੱਲਟ ਟਰੇਨ ਤਿਆਰ ਕੀਤੀ ਹੈ, ਜਿਸ ਦੇ ਚਰਚਾ ਅੱਜ ਜਿੱਦਾਂ ਆਪਣੇ ਪੰਜਾਬ ਦੇ ਇੱਕ ਛ ਛਪੈਣ ਜਿਹੜੀ ਆ ਫੜੀ ਗਈ ਆ ਚਿੱਟੇ ਦੇ ਕਾਲੀ ਥਾਰ ਦੇ ਨਾਲ, ਅਤੇ ਉਹਦੀ ਜਿੱਦਾਂ ਹਾਹਾਕਾਰ ਮਚੀ ਹੋਈ ਹੈ, ਇੱਦਾਂ ਹੀ ਦੁਨੀਆ ਦੇ ਵਿੱਚ ਚੀਨ ਦੀ ਤਰੱਕੀ ਨੂੰ ਲੈ ਕੇ ਜਿਹੜੀ ਹੈ ਉਹ ਬੜੀ ਜਿਹੜੀ ਆ ਕਿਆਸ ਅਰਾਈਆਂ ਲਾਈਆਂ ਜਾ ਰਹੀਆਂ। ਜਿਹੜੀ ਬੁੱਲਟ ਟਰੇਨ ਇੱਕ ਘੰਟੇ ਦੇ ਵਿੱਚ ਸਾਢੇ ਚਾਰ ਸੌ ਕਿਲੋਮੀਟਰ ਪ੍ਰਤੀ ਘੰਟਾ ਜਿਹਦੀ ਸਪੀਡ ਹੈਗੀ ਆ। ਸਾਡੇ ਤਾਂ ਇੱਥੇ ਵੰਦੇ ਭਾਰਤ ਨੇ ਜਿਹੜੀ ਹੈ ਉਹ ਬੱਲੇ ਬੱਲੇ ਕਰਾਈ ਹੋਈ ਆ, ਉਹਦੀ ਸਪੀਡ ਇੱਕ ਸੌ ਤੀਹ ਹੈ, ਚੱਲਦੀ ਉਹ ਪਚਾਸੀ ਨੱਬੇ 'ਤੇ ਹੈ। ਉਸ ਤੋਂ ਪਹਿਲਾਂ ਸ਼ਤਾਬਦੀ ਹੁੰਦੀ ਸੀ। ਅਸੀਂ ਜਲੰਧਰ ਤੋਂ ਅੰਮ੍ਰਿਤਸਰ, ਜਲੰਧਰ ਤੋਂ ਦਿੱਲੀ ਜਾਣਾ ਹੋਵੇ ਤਾਂ ਅਸੀਂ ਸ਼ਤਾਬਦੀ ਦੀ ਟਿਕਟ।